ਹਾਂਜੀ ਦੋਸਤੋ, ਅੱਜ ਗੱਲ ਕਰਦੇ ਹਾਂ ਜੀ PSSSB board ਨੇ ਅਪਡੇਟ ਦਿੱਤੀ ਹੈ, ਕੀ ਅਪਡੇਟ ਦਿੱਤੀ ਹੈ ਉਹ ਚੈੱਕ ਕਰਦੇ ਹਾਂ। ਉਸ ਤੋਂ ਪਹਿਲਾਂ ਸੇਮ ਰਿਕੁਐਸਟ, ਵੀਡੀਓ ਨੂੰ ਲਾਈਕ, ਸ਼ੇਅਰ। ਅਗਰ ਤੁਸੀਂ ਕਿਸੇ ਵੀ ਗਵਰਨਮੈਂਟ ਜੌਬ ਦਾ ਨੋਟੀਫਿਕੇਸ਼ਨ ਆਪਣੇ ਫੋਨ ਤੇ ਇਦਾਂ ਹੀ ਚਾਹੁੰਦੇ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਦੋਸਤੋ, ਇਹ ਹੈ ਜੀ ਐਡਵਰਟਾਈਜ਼ 2 ਆਫ 2024 ਦੀ ਹੈ, ਠੀਕ ਹੈ। ਇਹ ਪ੍ਰਕਾਸ਼ਿਤ ਅਸਾਮੀਆਂ ਸੀ, ਕਿੰਨੀਆਂ ਸੀ ਬਈ? 59 ਅਸਾਮੀਆਂ ਸੀ। ਕਾਹਦੀਆਂ ਸੀ? ਕਿਰਤ ਵਿਭਾਗ ਪੰਜਾਬ ਵਿੱਚ, ਠੀਕ ਹੈ ਜੀ, ਤੇ ਹਵਾਬਾਜੀ ਪੰਜਾਬ ਵਿੱਚ। ਤੇ ਇਹ ਜਿਹੜੇ ਬੱਚਿਆਂ ਨੇ ਅਪਲਾਈ ਕੀਤਾ ਤਾਂ ਐਡਵਰਟਾਈਜ਼ 2 ਆਫ 2024 ਚ, ਠੀਕ ਹੈ, ਇਹਦਾ ਪੋਰਟਲ ਸੀ 16/2/2024 ਤੋਂ ਲੈ ਕੇ 1/4/2024 ਸ਼ਾਮ ਦੇ 5 ਵਜੇ ਤੱਕ ਸੀ। ਪਰ ਕਈ ਬੱਚਿਆਂ ਦਾ ਫਾਰਮ ਭਰਦੇ ਸਮੇਂ ਗਲਤੀ ਹੋ ਗਈ, ਤਾਂ ਗਲਤੀ ਨੂੰ ਸੁਧਾਰਨ ਵਾਸਤੇ ਉਹਨਾਂ ਨੇ ਦੁਬਾਰੇ ਪੋਰਟਲ ਅਪਡੇਟ ਕੀਤਾ। 17/7/2024 ਤੋਂ ਲੈ ਕੇ 23/7/2024 ਸ਼ਾਮ ਦੇ 5 ਵਜੇ ਤੱਕ ਤੁਸੀਂ ਆਪਣਾ ਕੋਈ ਵੀ ਜਿੱਦਾਂ ਨਾਮ, ਪਿਤਾ ਦਾ ਨਾਮ, ਜਨਮ ਮਿਤੀ, ਲਿੰਗ, ਕੈਟਾਗਰੀ ਵਿੱਚ ਜੇ ਸੋਧ ਕਰਨੀ ਚਾਹੁੰਦੇ ਹੋ ਤਾਂ ਬੱਚੇ ਕਰ ਸਕਦੇ ਆ। ਐਡਵਰਟਾਈਜ਼ ਹੈ 2 ਆਫ 2024, ਠੀਕ ਹੈ ਦੋਸਤੋ। ਇਹ ਹੈ ਸੋਧ ਕਰਨ ਤੇ ਸੋਧ ਕਰਨ ਆਦਿ। ਜੇਕਰ ਕਿਸੇ ਉਮੀਦਵਾਰ ਦੇ ਕੈਟਾਗਰੀ ਵਿੱਚ ਸੋਧ ਕਰਨ ਤੇ ਪ੍ਰੀਖਿਆ ਫੀਸ ਰਕਮ ਵਿੱਚ ਵਾਧਾ ਹੁੰਦਾ ਹੈ ਤਾਂ ਆਪਣੀ ਡਿਮਾਂਡ ਡਰਾਫਟ ਬਣਾ ਕੇ ਆਪਣੇ ਇਸ ਤੇ Secretariat Subordinate Service Selection Board ਨੂੰ ਪੇ ਕਰੇਗਾ ਮੋਹਾਲੀ, ਠੀਕ ਹੈ ਦੋਸਤੋ। ਤੇ ਡਾਕ ਰਾਹੀਂ ਬਈ 30/7/2024 ਤੋਂ ਪਹਿਲਾਂ ਭੇਜਿਆ ਜਾਵੇ, ਠੀਕ ਹੈ ਦੋਸਤੋ, ਨਹੀਂ ਤਾਂ ਫਿਰ ਤੁਹਾਨੂੰ ਰਿਜੈਕਟ ਕੀਤਾ ਜਾਵੇਗਾ। ਉਹ ਨਾਲ ਆ ਵੀ ਐਨੈਕਚਰ ਇਹ ਵੀ ਨੱਥੀ ਕਰਕੇ ਭੇਜਣਾ ਜਦੋਂ ਤੁਸੀਂ ਡਿਮਾਂਡ ਡਰਾਫਟ ਭੇਜੋਗੇ ਨਾ ਆਪਣਾ ਪੂਰਾ ਭਰ ਕੇ, ਆਹ ਚੈੱਕ ਕਰ ਸਕਦੇ ਹੋ। ਇਨ ਓਨਲੀ ਜਿਹੜੇ ਬੱਚਿਆਂ ਨੇ ਓਨਲੀ ਕੈਟਾਗਰੀ 'ਚ ਕਰੈਕਸ਼ਨ ਕਰਨਾ ਉਹਨਾਂ ਵਾਸਤੇ ਆ ਇਹ, ਬਾਕੀਆਂ ਵਾਸਤੇ ਨਹੀਂ ਹੈ। ਜੇ ਨਾਮ ਚੇਂਜ ਕਰਨਾ ਕੋਈ ਦਿੱਕਤ ਨਹੀਂ ਹੈ, ਕਰ ਸਕਦੇ ਹੋ ਬੱਚਿਓ, ਠੀਕ ਹੈ। ਬਸ ਅਗਰ ਕੈਟਾਗਰੀ 'ਚ ਕਰੈਕਸ਼ਨ ਕਰਨੀ ਆ ਉਹ ਉਹਦੇ ਵਾਸਤੇ ਆ ਇਹ, ਠੀਕ ਹੈ। ਐਡਵਰਟਾਈਜ਼ 2 ਆਫ 2024, ਠੀਕ ਹੈ। ਜੇ ਵੀਡੀਓ ਵਧੀਆ ਲੱਗੀ ਤਾਂ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰ ਦੇਣਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ ਇੱਦਾਂ ਕਿਸੇ ਵੀ ਗਵਰਨਮੈਂਟ ਜੌਬ ਦੀ ਨੋਟੀਫਿਕੇਸ਼ਨ ਵਾਸਤੇ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਤਬ ਤੱਕ ਧੰਨਵਾਦ ਜੀ।